ਕੀ ਮੰਗਾਇਆ ਤੂੰ?
ਸੁਸ਼ੀ।
ਉਹ ਕੀ ਹੁੰਦੀ ਐ?
ਉਹ ਖਾਣਾ ਵੀ ਚੀਜ਼।
ਕੀ ਮੰਗਾਇਆ ਤੂੰ?
ਸੁਸ਼ੀ।
ਤੂੰ ਹੀ ਮੰਗਾਇਆ ਵਿੱਚ ਸੁਸ਼ੀ।
ਤੁਸੀਂ ਕੀ ਮੰਗਾਇਆ? ਸੁਸ਼ੀ। ਸੁਸ਼ੀ।
ਵੇਖ ਵੇਖ ਦੋਵੇਂ ਮਾਂ ਪੁੱਤ ਆਉਂਦੇ, ਦਿਖਦੇ ਥੋੜਾ ਜਿਹਾ ਘੱਟ ਆ ਦੋਵੇਂ। ਦੇਖ ਕੇ ਦੇਖ ਕੇ ਹੈ ਉਹ ਜਾਗਾ ਸਾਡਾ ਕਰਾਇਆ ਸੀ ਬੁੱਕ। ਸਪੈਲਿੰਗ ਤੈਨੂੰ ਕਿਹਨੇ ਦੱਸੇ ਜਿਹੜੇ ਪਹਿਲਾਂ ਤੂੰ ਮੈਨੂੰ ਦੱਸ। ਮੰਮੀ ਜਿੱਥੇ ਬਹਿ ਗਈ ਉਹ ਉਹਦਾ ਹੀ ਆ ਥਾਂ ਮਤਲਬ। ਠੀਕ ਆ ਮੰਮੀ? ਹਰਜੀਤੀ ਹੋਣੀ ਅੱਜ ਦੱਬਣਗੇ ਚਿਕਨ, ਉਹ ਚਿਕਨ ਸੌਰੀ ਡਿਨਰ ਕਰਨਗੇ।
ਨਾਨੀ ਜੀ ਨਾਲ ਫੋਨ ਕਰ ਜਾਣਾ।
ਕਿਵੇਂ?
ਹਲੋ ਨਾਨੀ ਜੀ।
ਨਾਨੀ ਨੂੰ ਦੋ ਕੰਬਲ।
ਉਹ ਠੰਡ ਬੜੀ, ਮੈਨੂੰ ਤਾਂ ਆ ਕੇ ਠੰਡ ਲੱਗਣ ਲੱਗ ਗਈ ਆ। ਹਾਏ, ਬਹੁਤ ਠੰਡ ਲੱਗੀ ਆ। ਐਡਾ ਕੋਟਾ ਪਾਇਆ ਇਹਦੇ।
ਐਡਾ ਕੋਟਾ ਪਾਇਆ ਇਹ।
ਨਹੀਂ ਤੇ ਤੁਸੀਂ ਵੀ ਸਾਰੀਆਂ ਫਿਰ ਮੇਰੇ ਮਗਰ ਇੱਧਰ ਨੂੰ ਕਾਹਤੋਂ ਆ ਗਏ?
ਵੇਖਣ ਲੱਗੀਆਂ ਸੀ ਕਿ ਕੀ ਕੁਛ ਹੋਇਆ ਵਾ, ਕੀ ਕਰ।
ਨਹੀਂ ਤੇ ਤੁਸੀਂ ਕਿਹਾ ਹੋਣਾ ਵੀ ਅਸੀਂ ਵੀ ਉੱਥੇ ਜਾ ਕੇ ਮੰਜੀ ਡਾਹੁੰਦੇ।
ਮਨ ਤਾਂ ਕਰਦਾ, ਮਨ ਤਾਂ ਕਰਦਾ ਸਾਡਾ ਇੱਥੇ। ਪਰ ਅਸੀਂ ਸੁਬਾਹ ਨੂੰ ਬਿਮਾਰ
ਮਨ ਕਰਦਾ ਤਾਂ ਫਿਰ ਮੰਜੀ ਡਾਹ ਲਓ। ਹਾਂ।
ਨਹੀਂ।
ਇੱਕ ਜਣੀ ਮੇਰੇ ਨਾਲ ਪੈ ਜਾਓ, ਦੋ ਜਣੀਆਂ ਇੱਧਰ ਪੈ ਜਾਓ।
ਨਾਨੀ ਦੇ
ਹਾਂ।
ਪੁੱਛਣ ਚੱਲੀਆਂ।
ਹੁਣ ਪੁੱਛ ਕੇ ਆਉਂਦੀਆਂ, ਮਨ ਕਰਦਾ ਤੇ ਆ ਜਾਓ, ਮੰਜੀ ਡਾਹ ਲਓ ਇੱਥੇ। ਬਸ ਗਈਆਂ ਨਾ ਉਹ।
ਹੁਣੇ ਉਹਨਾਂ ਨੇ ਇੱਧਰ ਨੂੰ ਆ ਜਾਣਾ, ਵੇਖ ਲਈ।
ਹਾਂ, ਤੇ ਗੁਰਿੰਦਰ ਕਿੱਧਰ ਗਿਆ ਹੁਣ?
ਆਉਂਦੇ ਆ ਦੋਵੇਂ।
ਰੱਖਣ ਨਾਲ ਨਾ ਇੱਕ ਤਾਂ ਤੁਹਾਡੇ ਲਿੰਕ ਬਹੁਤ ਵੱਧਦੇ, ਮਤਲਬ ਲਿੰਕ ਕੀ ਜਾਣ ਪਛਾਣ ਵੱਧਦੀ ਰਹਿੰਦੀ। ਹੁਣ ਅੰਕਲ ਪਤਾ ਨਹੀਂ ਕਿੱਥੋਂ ਸੀ, ਮੇਰੇ ਸਾਂ ਧਰਮਕੋਟੋਂ ਆ, ਉਹਨਾਂ ਰੂੜੀ ਲੱਭਦੇ ਲਵਾਉਂਦੇ ਆਪਣੇ ਕੋਲ ਆਏ। ਡੰਗਰ ਰੱਖਣ ਦਾ ਇਹ ਵੀ ਫਾਇਦਾ, ਰੂੜੀ ਦਾ ਉਹਨਾਂ ਦਾ ਆਫ ਸੀਜ਼ਨ 'ਚ ਆਪਾਂ ਸਾਰ ਦੇਣਾ ਹੈ, ਬਹੁਤ ਫਾਇਦਾ।
ਬੱਜਰੀ ਸਾਰੇ ਤਾਂ ਨਾਲ ਤੋੜ ਸਟਾਈ ਸੀ।
ਉਹ ਬਜਰੀ ਪਰਾਂ ਕਰਕੇ ਕੀਤੀ ਆ, ਉਹ ਪਰਾਂ ਨੂੰ ਕਰਤੀ ਤਾਂ ਉਹ ਉੱਚੀ।
ਕਿੱਥੇ ਕਰਤੀ ਆ?
ਉਹ ਪਰਾਂ ਨੂੰ ਰਾਹ ਬਣਾਇਆ ਪਰਾਂ ਕਰਕੇ ਖਿੱਚ ਕੇ ਪਰਾਂ ਨੂੰ। ਹੋਰ ਐਡੀ ਢਲਾਣ ਉਹ ਢਲਾਣ ਐਡੀ ਕਿਵੇਂ ਆ ਗਈ ਥੱਲੇ ਨੂੰ?
ਮੈਨੂੰ ਤਾਂ ਕੋਈ ਦਿਸਦਾ ਨਹੀਂ ਰਾਹ ਨਹੀਂ। ਤੇ ਫਿਰ ਉਹ ਬੱਜਰੀ ਸਾਰੀ ਚੁੱਕੀ ਆ ਤਾਂ ਤਾਂ ਹੀ ਆ।
ਬਜਰੀ ਕੇ ਖੇਤ ਚ ਪਵਾਊ ਕੋਈ? ਬਜਰੀ ਪਵਾ ਲੂ ਕੋਈ ਖੇਤ ਚ ਆਪਣੇ? ਤੂੰ ਪਵਾ ਲੂੰਗੀ ਦੱਸੀ?
ਚੀਕਣੀ ਮਿੱਟੀ ਤਾਂ ਅਗਲੇ ਨੇ ਪਵਾ ਹੀ ਲੈਣੀ ਆ।
ਚੀਕਣੀ ਮਿੱਟੀ ਸਸਤੀ ਕਿ ਰੂੜੀ?
ਚੀਕਣੀ ਮਿੱਟੀ ਸਸਤੀ ਲੱਗਦੀ ਉਹਨਾਂ ਨੂੰ ਰੇਤਲੀ ਮਿੱਟੀ ਨਾਲੋਂ। ਤੂੰ ਕਿੱਥੇ ਫਿਰਦਾ? ਮੈਨੂੰ ਨਾ ਪੜਾਈਆਂ ਪੜਾ ਇਹੋ ਜਿਹੀਆਂ।
ਬਸ ਹੁਣ ਕੱਚੀ ਜੀ ਹੋ ਗਈ, ਟੋਆ ਲੱਭਾ ਨਹੀਂ।
ਮੈਂ ਕੱਚੀ ਨਹੀਂ, ਮੈਂ ਤਾਂ ਟੋਆ ਗੋਡੇ ਗੋਡੇ ਦੱਸਣ ਡਿਆ, ਤੈਨੂੰ ਹੀ ਨਹੀਂ ਦਿਸਦਾ।
ਮੈਨੂੰ ਕੋਈ ਟੋਆ
ਤੇਰੇ ਹੀ ਅੱਖਾਂ ਦੇ ਕੌਲ ਡੋਡੇ ਬਣੇ ਆ।
ਤੇ ਟੋਏ ਦੀ ਦੇਖਦੇ ਪਏ ਨਾ ਜਿਹੜੇ ਸਾਹਮਣੇ ਟੋਏ, ਮਸ਼ੀਨ ਨੇ ਟੋਇਆ ਨਹੀਂ ਮਾਰਨਾ, ਮਸ਼ੀਨ ਨੇ ਪੱਧਰਾ ਚੁੱਕਣਾ ਜਦੋਂ ਮਿੱਟੀ ਚੁੱਕੀ।
ਹਾਂ, ਦੇਖਦਾ ਟੋਆ ਤੈਨੂੰ ਕਿਤੇ?
Prabh ਭਾਵੇਂ ਵਿੱਚ ਲਗਾ ਦੇ ਏਡੀ ਤੋਂ ਵਿੱਚ।
ਟੋਆ ਦੇਖਦਾ ਤੈਨੂੰ ਕਿਤੇ?
ਤੇ ਜੇ ਰੂੜੀ ਚੱਕੀ ਹੋਈ ਫਿਰ?
ਤੇ ਰੂੜੀ ਤਾਂ ਉੱਤੇ ਆ, ਰੂੜੀ ਤੇ ਆ ਉੱਤੇ ਪਈ ਆ, ਤੇ ਥੱਲੇ ਤੂੰ ਟੋਇਆ ਤੇ ਥੱਲੇ ਵੇਖ।
ਮੈਨੂੰ ਤਾਂ ਨਹੀਂ ਨਜ਼ਰ ਟੋਆ ਕੋਈ।
ਆ ਵੇਲਾ।
ਤੇਰੀਆਂ ਵੀ ਮਾਮੇ ਦੇ ਨਾਲ ਕੌਲ ਡੋਡੇ ਹੀ ਆ।
ਨਾਨੀ ਜੀ, ਟੋਆ ਹੀ ਨਹੀਂ ਹੈਗਾ, ਜਦੋਂ ਟੋਆ ਦੇਖੋਗਾ ਕਿਵੇਂ, ਜਦੋਂ ਟੋਆ ਹੀ ਨਹੀਂ ਹੈਗਾ।
ਤੇ ਤੈਨੂੰ ਵੀ ਮਾਮੇ ਦੇ ਨਾਲ ਕੌਲ ਡੋਡੇ ਹੀ ਦੀਦੇ ਆ।
ਮੈਂ ਤਾਂ ਟਰੈਕਟਰ ਦੇ ਟਾਇਰਾਂ ਵਿੱਚ ਦਿੰਦੀ ਆ।
ਆ ਗਿਆ ਗੁੱਡੇ ਗੱਡੇ ਡਾ ਕੇ। ਆ ਵਿਗੜਿਆ ਈ, ਆ ਵਿਗੜਿਆ ਈ, ਵਿਗੜਿਆ ਏ,
ਇਹ ਇਹ ਕਿਹੜਾ ਸੁਧਰਿਆ ਵਾ?
ਇਹ ਵਿਗੜ ਗਿਆ ਈ।
ਕਿੱਥੋਂ ਪਤੰਗ ਡਾ ਕੇ ਆਇਆ ਵਾਂ?
ਇੱਥੇ ਸੀਗੇ।
ਇਹ ਦੇਸ਼ ਵੀ ਅੱਜ ਵਿਹਲਾ, ਜੇ ਵੀ ਵਿਹਲਾ, ਅੱਜ ਇਹ ਪਤੰਗ ਡਾਉਣ ਨੂੰ ਹੀ ਨੇ। ਕਾਕੇ ਘਰੇ ਡਾ ਕੇ ਆਇਆ ਕਿ ਕਿੱਥੇ?
ਹੂੰ, ਉੱਥੇ ਲੈ ਕੇ ਆਇਆ।
ਕਾਕੇ ਘਰੇ ਡਾ ਗਿਆ ਨਾ।
ਕੱਟ ਕੇ ਪਤੰਗ ਤੇ ਚੀਕਾਂ ਬਹੁਤ ਮਾਰਦਾ ਸੀ।
ਮੈਂ ਪੰਪ ਚੜੀ ਆ ਹੁੰਦੀ ਬਸ।
ਕਿਹਦਾ ਪਤੰਗ ਕੱਟਿਆ ਸੀ?
ਆ ਦੇਖਦੇ।
ਤਾਂ ਚੀਕਾਂ ਮਾਰਦੇ
ਕੀ ਕਰਦੇ ਉਹਨੂੰ?
ਹੈ।
ਤਾਂ ਮਾਰਦੇ ਸੀ ਚੀਕਾਂ।
ਹੂੰ।
ਤੂੰ ਤਾਂ ਸਹਿਜ ਮਾਰਦੇ ਸੀ ਨਾ ਚੀਕਾਂ।
ਹੂੰ।
ਸੌਂਦੀਆਂ ਇੱਧਰ ਹੁਣ ਸਾਡਾ ਵੀ ਓਡਾ ਹੀ ਕੋਠਾ ਬਰਾਬਰ।
ਠੀਕ ਆ।
ਹੁਣ ਠੀਕ ਆ ਕੀ?
ਪੰਪ ਜਿਹੜਾ ਲਾਈ ਜਾਇਆ ਕਰੋ ਗੱਲ ਗੱਲ ਤੇ।
ਹਾਂ, ਗੱਲ ਗੱਲ ਤੇ।
ਇਹਦੇ ਚ ਪੰਪ ਲਾਉਣ ਵਾਲੀ ਕਿਹੜੀ ਗੱਲ ਆ?
ਨਹੀਂ ਨਾਨੀ, ਪੰਪ ਲਾਉਂਦੇ ਪਏ ਐਵੇਂ ਜਾਣ ਕੇ।
ਹੂੰ ਜੀ, ਕੀ ਕਰਨ ਦਾ ਤੁਸੀਂ?
ਸਿਲਾਈ ਸਿੱਖਦੀ ਪਈ।
ਸਿਲਾਈ ਸਿੱਖਦੀ ਪਈ? ਆਜੂ ਤੈਨੂੰ ਹੈਂ? ਆਜੂਗੀ ਜਾਣ ਕੇ।
ਮਾਸੀ ਤੇ ਮੈਂ ਨਾ ਬਾਰਾਂ ਕੁੰਡੇ ਪਾਉਣੇ,
ਭੈਣ ਜੀ, ਤੁਸੀਂ ਕਰਨ ਦਾ?
ਕੁੰਡੇ ਭੁੱਲ ਗਈ ਮੈਨੂੰ ਤਾਂ।
ਤੇ ਇਹ ਕੁੰਡਿਆਂ ਦਾ ਕੀ ਕੰਮ ਹੁੰਦਾ?
ਮੈਨੂੰ ਕੀ ਪਤਾ, ਮਾਸੀ ਜੀ ਨੂੰ ਪਤਾ।
ਡਾਊਨ।
ਇੱਕ ਤੂੰ ਵੀ ਕੱਢ ਰਹੀ? ਵਾਹ ਜੀ ਵਾਹ। ਕੋਈ ਸ਼ਾਮ ਤਾਈਂ ਆਜੂ ਬੱਲੇ, ਕੁਛ ਪੈ ਜੂ ਕਿ ਨਹੀਂ?
ਪੈ ਤਾਂ ਮੇਰੇ ਕੁੰਡੇ ਤਾਂ ਪਾਉਣੇ ਆ ਗਏ ਆ, ਮੈਨੂੰ ਦੂਸਰਾ ਨਹੀਂ ਆਉਂਦਾ। ਕੁੰਡੇ ਪਾਉਣੇ।
ਵਾਹ ਜੀ ਵਾਹ। ਚਲਾਕ ਬਣ ਜਾਂਦੀ ਆ। ਖਵਾਜੇ ਦਾ ਗਵਾਹ ਡੱਡੂ। ਹੁਣ ਡੱਡੂ
ਕੌਣ ਡੱਡੂ ਆ ਤੇ ਕੌਣ ਖਵਾਜਾ, ਦੱਸ ਗਾ।
ਤੂੰ ਖਵਾਜਾ ਜਾਂ ਉਹ ਡੱਡੂ, ਜਾਂ ਉਹ ਖਵਾਜਾ ਜਾਂ ਤੂੰ ਡੱਡੂ, ਦੋਵੇਂ ਰਲੀਆਂ ਤੇ ਕੰਮ ਗਲੀਆਂ।
ਦੋ ਰਲੀਆਂ ਕੰਮ ਨਹੀਂ ਗਲੀਆਂ ਹੁੰਦੀਆਂ। ਉਹ ਜਦੋਂ ਤੀਜਾ ਰਲੇ ਤੇ ਝੁੱਗਾ ਗਲੇ ਹੁੰਦਾ ਵਾ।
ਕੀ ਗਲੀਆਂ?
ਅਸੀਂ ਦੋ ਆ।
ਭੈਣ ਜੀ, ਹਾਂ ਪਤਾ ਰਹੀ ਸੀ ਨਾ ਦਾਲ ਪਰਸੋਂ। ਭੈਣ ਜੀ ਇੱਕ ਨਾਲ ਰਲ ਜਾਂਦੀ ਮਿੰਟ 'ਚ।
ਉਹਨੂੰ ਪੁੱਛ, ਦਸ ਦਿਨ ਹੋ ਗਏ ਸਾਗ ਧਰੇ ਨੂੰ।
ਤੇ ਅਮਨ ਕੱਲ ਹੀ ਕਹਿੰਦੀ, ਅਮਨ ਤਾਂ ਕੱਲ ਨਾ ਜਾਂਦੀ ਆ। ਅਮਨ ਸਾਲ ਹੋਇਆ ਗਈ ਨੂੰ।
ਉਹ ਪੰਜ ਦਿਨ ਰਹਿ ਕੇ ਵੀ ਆਈ ਸੀ।
ਇਹ ਭੈਣ ਦੀਆਂ ਵੀ ਤਿੰਨ ਪੀੜ੍ਹੀਆਂ ਹੈਗੀਆਂ ਵਾ।
ਤੇ ਉਹ ਭੈਣ ਦੀਆਂ ਵੀ ਹੈਗੀਆਂ ਵਾ।
ਉਹ ਭੈਣ ਦੀਆਂ ਤਿੰਨ ਪੀੜ੍ਹੀਆਂ ਮੈਂ ਵਿਖਾ ਦਿੰਦਾ। ਇੱਕ ਉਹ ਪੀੜ੍ਹੀ ਬੈਠੀ, ਇੱਕ ਉੱਤੇ ਬੈਠੀ। ਬੁਟੋਕਸ ਕਰਾ, ਕੀ ਕਰਾਇਆ ਭੈਣ ਜੀ ਇਹਨਾਂ ਨੇ? ਦੱਸ ਕੀ ਕਰਾਇਆ ਨੇ? ਦੱਸਿਓ ਕੀ ਕਰਾਇਆ ਨੇ ਵਾਲਾਂ ਨੂੰ?
ਪਟਾਕਸ।
ਨਹੀਂ, ਨਾਲ ਹੈ ਕੁਛ। ਕੀ ਕਰਾਇਆ ਈ? ਦੱਸ ਦੇ। ਬਟੋਕਸ। ਯੋਰੂ ਕਾ ਗੁਲਾਮ। ਸਾਰਾ ਕੰਮ ਆਉਂਦਾ ਮੀਏ ਨੂੰ, ਸਾਰਾ ਕੰਮ ਆਉਂਦਾ, ਭਾਵੇਂ ਕੱਪੜੇ ਸਵਾ ਲਓ, ਜੋ ਮਰਜੀ, ਸਬਜ਼ੀਆਂ ਸੁਬਜ਼ੀਆਂ ਸਭ ਕੰਮ ਆਉਂਦਾ।
चिकन बना लो, मछली बनवा लो, ऑमलेट बनवा लो, टिक्की बनवा लो।
ਸਾਰਾ ਟੱਬਰ ਹੀ ਲਾਇਆ ਪਿਆ ਮੈਂ। हाँ, आमलेट अच्छा बनाते हो। ओ जागो पे चले आज?
है?
जागो पे जाएगा?
क्या जगते मतलब?
मोगे जाना है जागो पे।
वो ब्याह से एक दिन पहले होती है।
अच्छा, शादी से एक दिन पहले।
हाँ, आज चले चलिए।
चल लेंगे, आप आप बोलिएगा तो।
नहीं, हमारे साथ जाएगा तू।
है मियां?
हाँ जी।
तुम्हारे क्या बोलते हैं उसको?
हमारे यहाँ शादी से एक दिन पहले बस अम, अ,
हाँ। तुम्हारे तो बोलते कुछ नहीं, तुम्हारे तो सीधे निकाह पढ़ा देते हैं।
नहीं नहीं, हमारे यहाँ पता क्या बोलते हैं?
ਕਬੂਲਾ ਕਬੂਲਾ ਕਬੂਲਾ।
हाँ तो, तो ठीक है, पर अ, हमारे यहाँ बोलते हैं कि जैसे कि कत्था मटकोर, देखिए कल बारात है, आज का दिन, तो आज सारे सारे रिश्तेदार आज आ, आ जाते हैं।
ਕੀ?
ਨਹੀਂ ਤੂੰ ਕਿਵੇਂ ਕਹਿਣਾ ਸੂਜੀ ਲਬੇੜ ਲਬੇੜ ਕੇ ਰੱਖੀ ਜਾਣੀ, ਉੱਤੇ ਲਾਉਣੀ ਆ ਟਿੱਕੀਆਂ ਤੇ। ਵੱਡਾ ਪਿਓ ਬਣਿਆ ਫਿਰਦਾ ਵਾ।
ਟਿੱਕੀ ਬਣਾਉਣੀ, ਰੋਟੀ ਨਹੀਂ।
ਨਹੀਂ,
ਉਹਨਾਂ ਦੇ ਤਾਂ ਵਿਚਾਰਿਆਂ ਦੇ ਆਪਦੇ ਨੀ ਸੂਤ ਆਉਂਦੇ।
ਜੇ ਆਪਾਂ ਭਰਾ ਦੀ ਇੱਜ਼ਤ ਕੀਤੀ ਹੋਊ ਤੇ ਭਰਾ ਵੀ ਇੱਜ਼ਤ ਕਰਨਗੇ।
ਭਰਾ ਇੱਜ਼ਤ ਕਰੂਗਾ।
ਤੇ ਜੇ ਅੱਜ ਆਪਾਂ ਭਰਾਵਾਂ ਦੇ ਸਿਰ 'ਚ ਖੇਹ ਪਵਾਈ ਹੈ ਨਾ, ਤੇ ਭਰਾਵਾਂ ਨੇ ਵੀ ਆਖਣਾ ਚੱਲ ਚੱਲ ਜਿੱਥੇ ਮਰਜੀ।
ਉਹ ਆਈ ਹੈ ਤੇ ਭਰਾ ਕਿੱਥੋਂ ਭੌਂਕਦੀ ਫਿਰ।
ਅਗਲਾ ਇਹੋ ਹੀ ਕਹਿੰਦਾ। ਮੁੜ ਕੇ ਅਗਲੇ ਕਹਿ ਦਿੰਦੇ ਨਾ ਘਰ ਦਾ ਨਾ ਘਾਟ ਦਾ ਨਾ ਦੁਸ਼ਮਣਾ ਨਾਜ ਦਾ, ਉਹ ਗੱਲ ਬਣਦੀ।
ਬਾਬਾ ਜੀਤ ਤੂੰ ਮੰਗਣ ਦਿਆ ਨਾ, ਇਹਦੇ ਕੋਲ ਆਪਦੇ ਖਾਣ ਨੂੰ ਵੀ ਪੈਸੇ ਹੈ ਨਹੀਂਗੇ ਹੈ।
ਇਹਦੇ ਕੋਲੋਂ ਮੰਗਣ ਡਿਆ, ਇਹਦੇ ਕੋਲੇ ਆਪਦੇ ਖਾਣ ਨੂੰ ਵੀ ਹੈ ਨੀ ਗੇ।
ਇਹ ਪੰਜਾਂ ਦੀਆਂ ਟੌਫੀਆਂ ਲੈ ਕੇ ਜੇ ਖਾਣ ਜੋਗਾ ਨਹੀਂ।
ਓਏ ਕੀ ਹੈ?
ਸਾਲਿਆ ਤੂੰ ਐਵੇਂ ਬਾਬੇ ਨੂੰ ਗੱਲੀ ਲਾਈ ਬੈਠਾ ਕਦੋਂ ਦਾ, ਉਹਨੂੰ ਕੰਮ ਧੰਦਾ ਕਰਨ ਦੇ।
ਮੱਥੇ ਤੇ ਟਿੱਕੇ ਲਾਈ ਜਾਂਦਾ ਮੇਰੇ।
ਉਹਨੇ ਤੈਨੂੰ ਕੀ ਲੈਣਾ ਸੀ ਨਾ ਆਉਂਦੇ ਅਸੀਂ ਤੇ।
ਕੀ ਲੈਣਾ ਸੀ, ਕੀ ਲੈਣਾ ਸੀ ਬਾਈ।
ਇਹਨੇ ਭਲਾ ਬਾਅਦ ਚੋਂ ਕੱਲ ਤੇਰੇ ਤੋਂ ਗਲਤ ਕੰਮ ਕਰਾਉਂਦਾ ਉਹ। ਜਿਵੇਂ ਸਰਕਾਰਾਂ 'ਚ ਕੁਰਸੀ ਦਾ ਖੌਫ ਹੁੰਦਾ ਨਾ, ਉਵੇਂ ਇਸ ਦੁਕਾਨ ਦੇ ਵਿੱਚ ਇਸ ਕੁਰਸੀ ਦਾ ਖੌਫ ਆ। ਇਹ ਬੰਦਾ ਨਾ ਵੀ ਹੋਵੇ ਇਸ ਕੁਰਸੀ ਵਾਲਾ ਬੰਦਾ, ਫਿਰ ਵੀ ਕੋਈ ਜੁਰਤ ਨਹੀਂ ਕਰ ਸਕਦਾ ਕੁਰਸੀ ਤੇ ਬਹਿਣ ਦੀ ਬਈ। ਠੀਕ ਹੈ ਨਾ? ਇੱਜ਼ਤ ਆ, ਇੱਜ਼ਤ, ਰਿਸਪੈਕਟ। ਸਨੋਵਾ ਕਹਿੰਦੇ, ਸ਼ੁਭਮ ਵੀ ਕਹਿੰਦੇ ਚੋਰੀ ਚੋਰੀ ਬਹਿੰਦਾ ਜਦੋਂ ਪਾਪਾ ਗਿਆ ਹੋਵੇ ਕਹਿੰਦੇ ਕਿਤੇ, ਫੇਰ ਹੀ ਬਹਿੰਦਾ ਕਿਸੇ ਕੁਰਸੀ ਤੇ, ਉਹ ਨਹੀਂ ਬਹਿੰਦਾ ਕਹਿੰਦਾ। ਨਹੀਂ, ਇਹ ਕੁਰਸੀ ਦਾ ਦਬਦਬਾ ਬਹੁਤ ਆ ਨਾ। ਅੱਜ ਤਾਂ ਚਾਂਦੀ ਕਿਉਂ ਸਾਰਾ ਕੁਝ ਸੁਣ ਲਿਆ ਈ ਉਹਨੇ। ਹੋ ਇਹੀ ਚੀਜ਼ਾਂ ਨੇ ਬੀਬੀਆਂ ਵਿਗਾੜ ਦਿੱਤੀਆਂ, ਇਹਨਾਂ ਦਾ ਬ੍ਰੇਨ ਵਾਸ਼ ਕਰ ਦਿੱਤਾ ਗਿਆ ਏ। ਤੁਹਾਨੂੰ ਮੈਂ ਦੱਸ ਦਿੰਦਾ, ਤੁਹਾਡੀਆਂ ਘਰ ਦੀਆਂ ਬੁੜੀਆਂ ਸਾਰੀਆਂ ਬ੍ਰੇਨ ਵਾਸ਼ ਹੋ ਚੁੱਕੀਆਂ ਨੇ। ਇਹ ਬੀਬੀਆਂ ਨੂੰ ਹੁਣ ਕੁਝ ਵੀ ਕਹੋ ਤੇ ਗੱਲ ਨੂੰ ਆਉਂਦੀਆਂ ਨੇ। ਇਹਨਾਂ ਨੂੰ ਹੁਣ ਜੇ ਕਹਿ ਦਈਏ ਟੀਵੀ ਬੰਦ ਕਰ ਦਿਆ, ਨਾ ਵੇਖਤੇ ਨੇ, ਹੁਣੇ ਮੇਰੇ ਨਾਲ ਲੜ ਪੈਣਾ, ਵੇਖੀ। ਕਰ ਦਈਏ ਬੰਦ ਟੀਵੀ?
ਤੇ ਤੁਸੀਂ ਸਾਰਾ ਦਿਨ ਫੋਨ 'ਚ ਵੜੇ ਰਹਿੰਦੇ ਤੇ ਮੈਂ ਤਾਂ ਦਸ ਮਿੰਟ ਟੀਵੀ ਵੇਖਣਾ ਹੁੰਦਾ, ਫੇਰ ਵੀ ਟੀਵੀ ਵੇਖਦੀ ਵੀ ਕੋਈ ਨਾ ਕੋਈ ਕੰਮ ਕਰਦੀ ਤਾਂ ਤੁਸੀਂ
ਓ ਵੇਖਿਆ ਕਿਉਂ ਵੇਖਿਆ ਮੈਂ ਕਹਿਣਾ। ਸੀਰੀਅਲਾਂ ਨੇ ਬ੍ਰੇਨ ਵਾਸ਼ ਕਰਤਾ ਬੀਬੀਆਂ ਦਾ, ਸਿੱਧੀ ਜੀ ਗੱਲ ਆ।
ਕਰਤਾ ਬ੍ਰੇਨ ਵਾਸ਼ ਇੱਥੇ।
ਇਹ ਕਿਹੜਾ ਤਰੀਕਾ ਆ?
ਤੂੰ ਆਪਦਾ ਬ੍ਰੇਨ ਆਪਦਾ ਰੱਖ।
ਆ ਵੇਖ ਕੋਟੀਆਂ, ਆਲਸ ਇੰਨਾ ਵੀ ਨਹੀਂ ਹੋਣਾ ਚਾਹੀਦਾ ਆਲਸ। ਕੋਟੀਆਂ ਵੇਖ ਕਿਵੇਂ ਬੁੰਨਦੇ ਈ, ਆਲਸ ਵੇਖ, ਸਰੀਰ ਨੂੰ ਆਲਸ ਵੇਖ ਕਿੰਨਾ ਦਿੱਤਾ ਆ ਤੂੰ।
ਤੇ ਮੇਰਾ ਆਲਸ ਵੀ ਕੁਝ ਕੰਮ ਕਰਦਾ ਪਿਆ ਵਾ, ਤੇ ਤੇਰਾ ਆਲਸ ਕੀ ਕਰਦਾ ਵਾ?
ਆਲਸ ਵੀ ਕੋਈ ਕੰਮ ਕਰ। ਤੇ ਮੈਂ ਵੀ ਕੋਈ ਕੰਮ ਹੀ ਕਰਕੇ ਆਇਆ ਬਾਹਰੋਂ, ਠੀਕ ਹੈ ਨਾ, ਵਿਹਲਾ ਨਹੀਂ ਆਇਆ।
ਤੇ ਆਇਆ।
ਰਾਜੂ ਵਿਚਾਰੇ ਦੇ ਸੱਟ ਲੱਗ ਗਈ ਯਾਰ।
ਵੀ ਆ ਸਾਡੀਆਂ ਲੇਡੀਜ਼ ਨਵੀਆਂ ਕੱਟ ਕਟਾ ਕੇ ਆਈਆਂ, ਤੁਸੀਂ ਦੱਸੋ ਕਿਵੇਂ ਦੇ ਲੱਗ ਰਹੇ ਇਹਨਾਂ ਦੇ cuts? Oh my God, very beautiful, ਸੁੰਦਰ ਲੱਗ ਰਹੀ ਹੋ। ਹੇਅਰ ਕੱਟ ਤੁਹਾਡਾ ਭਾਈ, ਇਹਦਾ ਵੀ ਹੇਅਰ ਕੱਟ ਕਰਾ ਕੇ ਆਈਏ ਵੀ ਕੱਲ। ਓਏ ਲੇਡੀ, ਉਹ ਬਿਨਾਂ ਸਿੰਗਾਂ ਵਾਲੀਏ, ਇੱਧਰ ਵੇਖ। ਹਾਂ ਆਵੇ, ਇਹ ਵੀ ਬੋ ਕੱਟ ਕਰਾ ਕੇ, ਬੋਏ ਕੱਟ ਕਰਾ ਆਈਆਂ, ਇਹਨਾਂ ਨੂੰ ਹਵਾ ਲੱਗੀ ਇਹਨਾਂ ਨੂੰ, ਇਹ ਮੱਛਰੀਆਂ ਨੇ। ਸਾਡੇ ਬੰਦੇ ਬਾਣੀ ਬਹੁਤ ਸੁਣਦੇ ਆ, ਤੜਕੇ ਉੱਠ ਕੇ ਹੀ ਡ- ਰਾਜੂ ਹੋਣੀ ਦਲਜੀਤ ਸਿੰਘ ਲਾ ਲੈਂਦੇ ਆ ਨਾ, ਕਿ ਨਹੀਂ? ਸਾਰੀ ਦਿਹਾੜੀ ਨਾਨਕ ਨਾਨਕ ਹੀ ਹੁੰਦੀ ਰਹਿੰਦੀ ਆ ਇੱਥੇ। ਜਦੋਂ ਕੋਈ ਉਹਦੀ ਗੱਲ ਨਾ ਮੰਨੇ, ਥੱਕ ਹਾਰ ਕੇ ਐਂ ਹੀ ਸਿਰ ਸੱਟ ਕੇ ਕੁੜੀਆਂ ਸੌਂ ਜਾਂਦੀਆਂ ਅਕਸਰ, ਵੀ ਹਾਏ ਮੇਰੀ ਤਾਂ ਕੋਈ ਗੱਲ ਹੀ ਨਹੀਂ ਮੰਨ ਰਿਹਾ, ਮੈਨੂੰ ਤਾਂ ਕੋਈ ਸੁਣ ਨਹੀਂ ਰਿਹਾ। ਓਏ ਮਟ ਆਵੇ ਕਿੱਧਰ ਨਿਕਲਦੀ ਵੇਖ ਆ ਠਿੱਬੀ ਜੀ, ਆਪਦੇ ਕੱਦ ਨਾਲ ਵੱਡੀਆਂ ਗੱਲਾਂ ਕਰਦੀ ਏ। ਹੂੰ ਰਾਜੂ, ਇੱਧਰ ਕੀ ਹੋਈ ਜਾਂਦਾ? ਅੱਛਾ, ਰੂੜੀ ਚੱਕਣ ਵਾਲੇ ਆਏ ਵੀਰ ਹੁਣੀ। ਠੀਕ ਹੈ, ਓਕੇ। ਲਓ ਵੀ ਸ਼ੋਬਰਾ ਨੇ ਰੂੜੀ ਚੱਕਣੀ ਸਟਾਰਟ ਕਰ ਦਿੱਤੀ ਹੈ ਤੇ ਸਾਫ ਸਫਾਈ ਕਰ ਦੇਣਗੇ ਅੱਜ ਇਹ ਰੂੜੀ ਦੀ। ਰੂੜੀ ਇੰਨੀ ਕੁ ਤਾਂ ਸਾਡੀ ਭਰਾਵਾ ਦੋ ਤਿੰਨ ਮਹੀਨਿਆਂ 'ਚ ਹੀ ਇਕੱਠੀ ਹੋ ਜਾਂਦੀ, ਡੰਗਰ ਹੀ ਸੋਖਣਾ ਬਹੁਤ। ਇਹ ਹੱਗਦੀਆਂ ਹੀ ਬਹੁਤ ਆ, ਰੂੜੀ ਤਾਂ ਇੰਨੀ ਤਿੰਨਾਂ ਮਹੀਨਿਆਂ 'ਚ ਇਕੱਠੀ ਕਰ ਦਿੰਦੀ ਆ, ਕਿ ਹੱਗਦੀਆਂ ਹੀ ਬਹੁਤ ਆ। ਆ ਪੋਟੀ ਬਹੁਤ ਕਰਦੀਆਂ। ਬਦਤਮੀਜ਼ ਨੋਟਿਸ ਗਰਲ, ਬਦਤਮੀਜ਼ੀ ਨਾ ਕਰੋ, ਠੀਕ ਹੈ ਨਾ? ਓਕੇ। ਸਾਨੂੰ ਪਤਾ ਲੈਣ ਦਿਓ ਵੀ ਰਾਜੂ ਦੇ ਅੱਜ ਬਈ ਸੱਟ ਲੱਗ ਗਈ ਆ, ਠੀਕ ਆ। ਆ ਮੱਝ ਸਾਡੀ ਅੱਜ ਠੰਡ ਲੱਗ ਗਈ ਸੀ, ਬਿਮਾਰ ਹੋ ਗਈ ਸੀ, ਇਹਨੇ ਐਡਾ ਗੋਲੂ ਮੋਲੂ ਕੱਟਾ ਦਿੱਤਾ ਵਾ, ਇਹ ਗੋਲੂ ਮੋਲੂ ਕੱਟਾ ਤੇ ਆ ਲਿਬੜੀ ਫਿਰਦੀ ਆ। ਰਾਜੂ ਜੀ ਕਿਵੇਂ ਹੋ? ਆ ਤੁਹਾਡੀ ਮੱਝ ਨੇ ਕਿਵੇਂ ਮੂੰਹ ਲਵੇੜਿਆ? ਬਦਤਮੀਜ਼ ਐ, ਖਾਣ ਦੀ ਅਕਲ ਨਹੀਂ ਤੈਨੂੰ, ਹੁਣ ਡੇਲੇ ਕੱਢਦੀ ਸਾਡੀ ਅੱਗੇ, ਬਦਤਮੀਜ਼ ਔਰਤ। ਰਾਜੂ ਕਿਵੇਂ ਆਰਾਮ ਪੈਣ ਦਿਆ, ਫਰਕ ਪੈਣ ਦਿਆ? ਬਸ ਸਵੇਰੇ ਆ ਜੀ ਮੇਰਾ ਵੀਰ, ਹੁਣ ਮੁੱਕਰੀ ਨਾ। ਹਾਂ ਨਹੀਂ ਵਾਦਾ ਆਵੇ, ਇਹਨੇ ਨੈਕਲਸ ਵੀ ਪਾਇਆ ਰੈੱਡ ਕਲਰ ਦਾ। ਇਹ ਬਦਤਮੀਜ਼ ਜਿਆਦੀ ਸਕਿਨ ਆ, ਸਕਿਨ ਤੇ ਸਕਿਨ ਕੇਅਰ ਪ੍ਰੋਡਕਟ ਵਾਲੇ ਯੂਜ਼ ਕਰਦੀ ਹੈ ਨਾ। ਵੇਖੋ ਤੁਸੀਂ, ਪਾਊਡਰ ਪਾਊਡਰ ਲਗਾਇਆ ਪਿਆ ਸਰੀਰ ਦੇ ਉੱਤੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜੁਗਾਲੀ ਕਰ ਰਿਹਾ ਜਿਹੜਾ ਇਹ ਮਾਨਵ, ਇਹ ਸੌ ਰਾਣੀਆਂ ਦਾ ਕੱਲਾ ਰਾਜਾ ਏ, ਠੀਕ ਆ। ਇਹ ਹੁਣ ਹਾਲੀ ਨਿਕਲਣਾ ਹੌਲੀ ਹੌਲੀ, ਇਹ ਵੱਡਾ ਹੋਊਗਾ, ਇਹ ਸਿਆਣਾ ਹੋਊ, ਮੈਚੁਰ ਹੋਊ। ਆ ਵੇਖੋ ਇਹਦੇ ਨਾਲ ਬਦਤਮੀਜ਼ ਔਰਤ, ਇਹਦੀਆਂ ਜਿਹੜੀਆਂ ਫਰੈਂਡਾਂ ਫਰੁੰਡਾਂ ਨਾ, ਇਹ ਬਹੁਤ ਗਲਤ ਆ, ਠੀਕ ਆ ਨਾ? ਵੇਖ ਤੂੰ ਆਪਦੀ ਨਸਲ ਦੀ ਫਸਾ ਕੋਈ ਆਪਦੀ ਜਾਤ ਦੀ, ਠੀਕ ਆ ਨਾ? ਤੂੰ ਨਹੀਂ ਫੋਰਨਰ ਚ ਨਹੀਂ ਜਾਣਾ, ਓਕੇ। ਵੈਸੇ ਹੀ ਪਤਾ ਨਹੀਂ ਗੋਰੀਆਂ ਕਾਲੇ ਤੇ ਮਰਦੀਆਂ ਕਾਹਤੋਂ ਆ, ਕਿਸੇ ਨੂੰ ਕਮੈਂਟ ਕਰਕੇ ਦੱਸਿਓ ਫਿਰ ਕੀ ਚੱਕਰ ਆ।